ਮਾਹੌਲ ਨੂੰ ਦੇਖ ਕੇ ਕੁੜੀਆਂ ਡਰਦੀਆਂ ਐ, ਰੋਂਦੀਆਂ ਐ, ਪਰ ਉਹ ਕੁੜੀਆਂ ਨਿਕਲ ਹੀ ਨਹੀਂ ਪਾ ਰਹੀਆਂ ਉੱਥੋਂ। ਮੈਂ ਚਾਹੁੰਦੀ ਹਾਂ ਕਿ ਉਹ ਕੁੜੀਆਂ ਨਿਕਲਣ ਤੇ ਮੀਡੀਆ ਤੇ ਸਰਕਾਰ ਨੂੰ ਸਪੋਰਟ ਦੇਵੇ ਉਹਨਾਂ ਕੁੜੀਆਂ ਨੂੰ, ਤਾਂ ਕਿ ਜੋ ਸੱਚ ਹੈ ਉਹ ਸਾਹਮਣੇ ਆਵੇ। ਤੇ ਜਿਹੜਾ ਇਹ ਪਰਮੇਸ਼ਵਰ ਦੇ ਨਾਮ ਤੇ ਮਖੌਟਾ ਪਾ ਕੇ, ਵਚਨ ਦਾ ਮਖੌਟਾ ਪਾ ਕੇ ਕੁੜੀਆਂ ਨਾਲ ਗਲਤ ਕਰ ਰਿਹਾ ਹੈ, ਬਹੁਤ ਹਰਾਸਮੈਂਟ ਕੀਤੀ ਜਾ ਰਹੀ ਹੈ। ਕਿਉਂਕਿ ਮੈਂ ਖੁਦ ਅੱਜ ਜਦ ਬਾਹਰ ਨਿਕਲਦੀ, ਮੈਂ ਸੋਚਦੀ ਮੈਂ ਕਦ ਖੁੱਲ੍ਹ ਕੇ ਸਾਹ ਲੈ ਪਾਉਂਗੀ।
ਪਹਿਲਾਂ ਹੁੰਦਾ ਰਿਹਾ ਕਦੀ ਇਦਾਂ ਕਿ ਪਹਿਲੀ ਵਾਰ ਹੋਇਆ?
ਬਿਲਕੁਲ ਸਰ, ਬਹੁਤ ਵਾਰ ਹੋਇਆ ਹੈ, ਜਿਹਦੀ ਫੁਟੇਜ ਕਿਸੇ ਨੂੰ ਨਹੀਂ ਮਿਲ ਸਕੀ ਹੈਗੀ।
ਹੱਥ ਵੀ ਚੁੱਕਦਾ ਰਿਹਾ?
ਬਿਲਕੁਲ ਸਰ, ਹੱਥ ਚੁੱਕਿਆ ਗਿਆ, ਡੰਡੇ ਨਾਲ ਵੀ ਮਾਰਿਆ ਗਿਆ। ਕਹਿੰਦੇ ਆ ਨਾ ਕਿ ਕੁਝ ਬੱਚੇ ਤਾਂ ਰਾਤੋਂ ਰਾਤ ਆਪਣੇ ਬੈਗ ਚੱਕ ਕੇ ਕੈਬ ਬੁੱਕ ਕਰਕੇ ਗਏ ਆ।
ਉਹ ਜਿਹੜੇ ਮੁੰਡਾ ਸੀ, ਉਹ ਪਰਿਵਾਰ ਸੀਗਾ, ਉਹ ਜਾ ਉਹ ਜਿਹੜੀ ਕੁੜੀ ਨੂੰ, ਆਪਣੀ ਸਿਸਟਰ ਨੂੰ ਲੈ ਕੇ ਬਹੁਤ ਜ਼ਿਆਦਾ ਉਹਦੇ ਵਿੱਚ ਟੈਨਸ਼ਨ ਸੀਗੀ। ਉਹ ਸਾਰਾ ਮਾਹੌਲ ਉਸਦੀ ਭੈਣ ਕਰਕੇ ਬਣਾਇਆ ਗਿਆ ਸੀਗਾ। ਤੇ ਉਹ ਕੀ ਹੋਇਆ ਸੀਗਾ, ਜਿਹੜੀ ਉਹਨਾਂ ਦੀ ਸੈਕਿੰਡ ਮੈਰਿਜ ਦੀ ਗੱਲ ਹੋਈ ਸੀਗੀ, ਉਸ ਮੁੰਡੇ ਨੇ ਉਹ ਵੀਡੀਓ ਉਹਨਾਂ ਦੇ ਆਪਣੀ ਕੁੜੀ, ਆਪਣੀ ਸਿਸਟਰ ਨੂੰ ਭੇਜੀ ਸੀਗੀ ਤੇ ਉਸਦੇ ਤਰਫ ਤੋਂ ਪ੍ਰੈਸ਼ਰ ਕੀਤਾ ਜਾ ਰਿਹਾ ਸੀ ਕਿ ਤੂੰ ਚਰਚ ਨਾ ਜਾ, ਤੇ ਉਹ ਪ੍ਰੋਫਿਟ ਵੱਲੋਂ ਕੀਤਾ ਜਾ ਰਿਹਾ ਸੀ ਕਿ ਇਹਨੂੰ ਵਾਪਸ ਬੁਲਾਓ ਲੜਕੀ ਨੂੰ। ਉੱਚੀ ਉੱਚੀ ਚਿੱਲਾ ਰਹੇ ਸੀ, ਤੂੰ ਆਪਣੀ ਭੈਣ ਨੂੰ ਆਣ ਨਹੀਂ ਦੇ ਰਿਹਾ ਚਰਚ, ਕਿਉਂ ਰੋਕ ਰਿਹਾ? ਤਾਂ ਉਸਦੇ ਥੱਲੋਂ ਤੋਂ ਜਦੋਂ ਉਹਨੂੰ ਮਨਾ ਕੀਤਾ ਗਿਆ ਤੇ ਉਹਨਾਂ ਨੇ ਫੋਨ ਭਗਾ ਕੇ ਮਾਰਿਆ ਤੇ ਉਹਨਾਂ ਦਾ ਜਿਸ ਤਰ੍ਹਾਂ ਬੈਗ ਮਾਰਿਆ, ਥੱਪੜ ਮਾਰੇ, ਫਿਰ ਮੇਰੇ ਇੱਥੇ ਬ੍ਰੈਸਟ ਤੇ ਉੱਤੇ ਧੱਕਾ ਮਾਰਿਆ, ਮੇਰਾ ਗਲਾ ਦੱਬਿਆ ਉਹਨਾਂ ਨੇ, ਮੇਰੇ ਮੂੰਹ ਤੇ ਥੱਪੜ ਮਾਰੇ, ਮੁੱਕਾ ਮਾਰਿਆ। ਕਿ ਇਹਨਾਂ ਨੇ ਕਿੱਥੇ ਤੋਂ ਬੰਦੇ ਬੁਲਾਏ ਐ, ਸਾਡੀਆਂ ਗੱਡੀਆਂ ਦੇ ਨੰਬਰ ਦਿੱਤੇ ਗਏ ਐ, ਦੋ ਤਿੰਨ ਗੱਡੀਆਂ ਦੇ ਨੰਬਰ ਦਿੱਤੇ ਗਏ ਐ ਕਿ ਇਹਨਾਂ ਦਾ ਪਿੱਛਾ ਕਰੋ, ਇਹਨਾਂ ਨੂੰ ਡਰਾਓ ਧਮਕਾਓ, ਜੇ ਜ਼ਰੂਰਤ ਪੈਣ ਤੇ ਐਕਸੀਡੈਂਟਲ ਦੇ ਥਰੂ ਤੇ ਮਾਰ ਦਿਓ, ਸ਼ੋਅ ਹੋ ਜਾਏਗਾ ਕਿ ਐਕਸੀਡੈਂਟ ਹੋਇਆ ਹੈ।
ਪਾਸਟਰ ਬਲਜਿੰਦਰ ਖਿਲਾਫ ਇੱਕ ਹੋਰ ਐਫ ਆਈ ਆਰ ਮਾਜਰੀ ਥਾਣੇ 'ਚ ਦਰਜ ਹੁੰਦੀ ਹੈ ਔਰ ਉਸ ਤੋਂ ਬਾਅਦ ਲਗਾਤਾਰ ਪੀੜਤ ਪਰਿਵਾਰ ਜਿਸ ਦੇ ਨਾਲ ਮਾਰ ਕਟਾਈ ਹੋਈ ਹੈ ਉਹ ਅੱਗੇ ਆ ਰਿਹਾ, ਔਰ ਜਿਸ ਤਰੀਕੇ ਦੇ ਨਾਲ ਐਸਐਸਪੀ ਮੋਹਾਲੀ ਨੂੰ ਕੰਪਲੇਂਟ ਦਿੱਤੀ ਗਈ ਔਰ ਉਸ ਤੋਂ ਬਾਅਦ ਫਿਰ ਕੱਲ ਪ੍ਰਦਰਸ਼ਨ ਹੋਇਆ। ਅਸਲ 'ਚ ਗੱਲ ਕੀ ਹੋਈ ਸੀ ਉਸ ਦਿਨ, ਤਾਂ ਉਸ ਦਿਨ ਕੀ ਗੱਲ ਹੋਈ ਸੀ ਜਦੋਂ ਇਹ ਸਾਰਾ ਕੁਝ ਹੋਇਆ?
ਸਰ, ਉਹ ਸਾਰੀ ਡਿਟੇਲਸ ਜਿਹੜੀ ਹੈਗੀ ਹੈ ਉਹ ਪਾਸਟਰ ਰਣਜੀਤ ਪਾਸਟਰ ਰਣਜੀਤ ਨੇ ਦੇ ਦਿੱਤੀ ਸੀਗੀ ਕਿ ਉੱਥੇ ਜਿਹੜਾ ਮੁੰਡਾ ਕੰਮ ਕਰਦਾ ਸੀਗਾ, ਉਹਦੀ ਸਿਸਟਰ ਨਾਲ ਕੁਝ ਗਲਤ ਚੀਜ਼ਾਂ ਹੋ ਰਹੀਆਂ ਸੀਗੀਆਂ, ਜਿਸ ਕਰਕੇ ਉਹ ਜਿਹੜਾ ਅ, ਬੱਚਾ ਸੀਗਾ ਉਹ ਪਾਸਟਰ ਰਣਜੀਤ ਕੋਲ ਆ ਕੇ ਰੋਇਆ ਵੀ ਹੈ ਕਿ ਮਤਲਬ ਮ- ਮੇਰੀ ਸਿਸਟਰ ਨਾਲ ਕੁਝ ਗਲਤ ਨਹੀਂ ਹੋਣਾ ਚਾਹੀਦਾ। ਬਾਕੀ ਉਹ ਚੀਜ਼ਾਂ ਉਹਨਾਂ ਨੇ ਪ੍ਰੋਪਰਲੀ ਮੀਡੀਆ 'ਚ ਦੱਸੀਆਂ ਵੀ ਹੈ। ਤਾਂ ਉਸੇ ਚੀਜ਼ ਦੇ ਰਿਲੇਟਡ ਵਾਦ ਵਿਵਾਦ ਸੀਗਾ। ਉਹਨਾਂ ਉਹ ਨਾ ਉਹ ਇੱਕ ਇੱਦਾਂ ਕਹਿ ਰਹੇ ਸੀਗੇ ਕਿ ਮਤਲਬ ਮੇਰੀ ਰੈਪੂਟੇਸ਼ਨ ਤੇ ਹਿੱਟ ਕਰ ਰਹੀ ਹੈ ਤੂੰ, ਮਤਲਬ ਮੈਨੂੰ ਦੋਸ਼ ਲਗਾ ਰਹੀ ਹੈ ਬੱਚਿਆਂ ਦੇ ਸਾਹਮਣੇ, ਮੈਨੂੰ ਬਦਨਾਮ ਕਰ ਰਹੀ ਹੈ। ਇਸ ਉਸ ਚੀਜ਼ ਦੇ ਉੱਤੇ ਵਾਦ ਵਿਵਾਦ ਸੀਗਾ ਉਹ, ਜਿਸ ਕਰਕੇ ਉਹ ਹਾਈਪਰ ਹੋਏ ਔਰ ਉਸ ਬੱਚੇ ਨੂੰ ਕੁੱਟਿਆ ਗਿਆ ਜਿਹੜਾ ਆਲਰੇਡੀ ਉਸ ਚੀਜ਼ ਤੋਂ ਪੀੜਿਤ ਸੀਗਾ ਕਿ ਉਹਦੀ ਫੈਮਿਲੀ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਸੀਗੀਆਂ।
ਨਹੀਂ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕਰ ਰਹੇ ਸੀ ਏ ਆਈ ਤੋਂ ਵੀਡੀਓ ਬਣੀਆਂ ਹੋਈਆਂ, ਪਹਿਲੀ, ਦੂਜੀ, ਤੁਸੀਂ ਕਹਿੰਦੇ ਤੀਸਰੀ ਵੀ ਸਾਡੇ ਕੋਲ ਸਬੂਤ ਹੈ ਉਹ ਵੀਡੀਓ।
ਉਹ ਅਸੀਂ ਆਲਰੇਡੀ ਡੀਐਸਪੀ ਆਫਿਸ ਦੇ ਦਿੱਤੀ ਹੈ, ਪੈਨ ਡਰਾਈਵ 'ਚ ਪਾ ਕੇ ਪੂਰੇ ਪ੍ਰੂਫ ਦਿੱਤੇ ਗਏ ਹੈ ਕਿ ਫਰਸਟ ਐਂਗਲ ਇਹ ਸੀਗਾ, ਸੈਕਿੰਡ ਐਂਗਲ ਇਹ ਸੀਗਾ ਐਂਡ ਥਰਡ ਜਿਹੜਾ ਸੈਕਿੰਡ ਰੂਮ ਦਾ ਸੀਗਾ ਉਹ ਵੀ। ਕਿਉਂਕਿ ਦੇਖੋ, ਅਸੀਂ ਇੱਕ ਕਹਿੰਦੇ ਨਾਰਮਲ ਫੈਮਿਲੀ ਤੋਂ ਆ, ਅਸੀਂ ਮੀਡੀਆ ਦਾ ਪਾਰਟ ਨਹੀਂ ਬਣਨਾ ਚਾਹੁੰਦੇ ਸੀਗੇ, ਬਟ ਅਸੀਂ ਐਸਐਸਪੀ ਆਫਿਸ ਦਿੱਤੀ ਸੀਗੀ ਕਿ ਇਸ ਚੀਜ਼ ਦੇ ਉੱਤੇ ਕਾਰਵਾਈ ਕੀਤੀ ਜਾਵੇ। ਬਟ ਜਦੋਂ ਇਹ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਸਾਨੂੰ ਕਾਲ ਆਈ ਹੈ ਕਿ ਤੁਸੀਂ ਆਪਣਾ ਬਿਆਨ ਦੇ ਜਾਓ। ਉਸ ਤੋਂ ਪਹਿਲਾਂ, ਯਾਨੀ ਕਿ ਜੇ ਵੀਡੀਓ ਨਾ ਹੁੰਦੀ ਤਾਂ ਕੋਈ ਕਾਰਵਾਈ ਨਾ ਹੁੰਦੀ।
ਉਹ ਤਾਂ ਚਲੋ ਅਸੀਂ ਕਹਿ ਸਕਦੇ ਕਿ ਪਰਮਾਤਮਾ ਦਾ ਸ਼ੁਕਰ ਹੈ ਕਿ ਸਾਡੇ ਕੋਲ ਵੀਡੀਓ ਹੈਗੀ ਹੈ।
ਪਹਿਲਾਂ ਹੁੰਦਾ ਰਿਹਾ ਕਦੀ ਇਦਾਂ ਕਿ ਪਹਿਲੀ ਵਾਰ ਹੋਇਆ?
ਬਿਲਕੁਲ ਸਰ, ਬਹੁਤ ਵਾਰ ਹੋਇਆ ਹੈ, ਜਿਹਦੀ ਫੁਟੇਜ ਕਿਸੇ ਨੂੰ ਨਹੀਂ ਮਿਲ ਸਕੀ ਹੈਗੀ।
ਹੱਥ ਵੀ ਚੁੱਕਦਾ ਰਿਹਾ ਉਹ?
ਬਿਲਕੁਲ ਸਰ, ਹੱਥ ਚੁੱਕਿਆ ਗਿਆ, ਡੰਡੇ ਨਾਲ ਵੀ ਮਾਰਿਆ ਗਿਆ ਹੈ। ਬਹੁਤ ਸਾਰੀ ਮ, ਮਤਲਬ ਉੱਥੇ ਬੱਚਿਆਂ ਨੂੰ ਜਿਹੜੇ ਹੈਗੇ ਕਹਿੰਦੇ ਆ ਨਾ ਕਿ ਕੁਝ ਬੱਚੇ ਤਾਂ ਰਾਤੋਂ ਰਾਤ ਆਪਣੇ ਬੈਗ ਚੱਕ ਕੇ ਕੈਬ ਬੁੱਕ ਕਰਕੇ ਗਏ ਆ। ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗੀ ਕਿਉਂਕਿ ਦੇਖੋ ਹਰ ਪਰਸਨ ਦੀ ਆਪਣੀ ਇੱਕ ਹੁੰਦੀ ਹੈ ਕਿ ਮੈਂ ਨਹੀਂ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਨੂੰ ਆਪਣੀ ਲਾਈਫ ਦੀ ਇਨਸਿਕਿਉਰਿਟੀ ਹੁੰਦੀ ਹੈ, ਇਸ ਕਰਕੇ ਉਹ ਬੱਚੇ ਸਾਹਮਣੇ ਨਹੀਂ ਆ ਸਕਦੇ।
ਤਾਂ ਉਸ ਮਾਮਲੇ 'ਚ ਪੀੜਤ ਵੱਲੋਂ ਕੀ ਕੁਝ ਕਹਿਣਾ ਹੈ, ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ ਸਾਰਾ ਕੁਝ? ਕੱਲ ਨੂੰ ਪੇਸ਼ੀ ਹੈ ਔਰ ਤੁਹਾਡੇ ਵੱਲੋਂ ਕੀ ਤਿਆਰੀ, ਜਿਵੇਂ ਤੁਸੀਂ ਆਪ ਕਹਿ ਰਹੇ ਸੀ ਵੀ ਅਸੀਂ ਵੀ ਸਮਰਥਨ ਨਹੀਂ ਕਰਾਂਗੇ ਔਰ ਉਲਟਾ ਵਿਰੋਧ ਕਰਾਂਗੇ ਉਸ ਚੀਜ਼ ਦਾ।
ਜਿਹੜਾ ਕੱਲ ਕੱਲ ਵਾਲਾ ਜਿਹੜਾ ਕੇਸ ਹੈ, ਉਹਦੀ ਫਾਈਨਲ ਜੱਜਮੈਂਟ ਹੈ ਤੇ ਉਸ ਦੇ ਲਈ ਮੈਂ ਉਸ ਚੀਜ਼ ਲਈ ਨਹੀਂ ਕਹਿ ਸਕਦੀ ਹੈਗੀ ਕੁਝ ਵੀ, ਕਿਉਂਕਿ ਉਹ ਫਾਈਨਲ ਹੀਅਰਿੰਗ ਹੈ, ਉਹਨਾਂ ਦੀ ਤਰਫ ਤੋਂ ਕੀਤਾ ਜਾ ਰਿਹਾ ਕੁਝ। ਉਹ ਮੈਨੂੰ ਹਾਲੇ ਕੁਝ ਇਹੀ ਜਿਹੀ ਨੌਲੇਜ ਨਹੀਂ, ਪਰ ਹਾਂ, ਉੱਥੇ ਲੋਕਾਂ ਨੂੰ ਬੁਲਾਇਆ ਗਿਆ, ਲੋਕਾਂ ਨੂੰ ਇਕੱਠਾ ਕਰਿਆ ਗਿਆ ਹੈ। ਉਹ ਤੁਹਾਨੂੰ ਥੋੜ੍ਹੀ ਦੇਰ 'ਚ, ਜਿਸ ਤਰ੍ਹਾਂ ਬ੍ਰਦਰ ਨੇ ਦੱਸਿਆ, ਇਹ ਚੀਜ਼ਾਂ ਐਕੂਰੇਟ ਹੈਗੀਆਂ, ਉਹਨਾਂ ਦੀ ਤਰਫ ਤੋਂ ਕੀਤਾ ਜਾਏਗਾ ਕੁਝ।
ਲੇਕਿਨ ਅ, ਅਸਲ ਗੱਲ ਕੀ ਨਿਕਲੀ ਸੀ ਉਦੋਂ, ਕੀ ਕੁਝ ਹੋਇਆ ਸੀਗਾ ਉਸ ਟਾਈਮ ਜਦੋਂ ਮਾਰਕਪੀਟ ਕੀਤੀ ਗਈ ਤੁਹਾਡੇ ਨਾਲ ਵੀ ਔਰ ਹੋਰ ਤੇ ਜਾਣੇ ਹੋਰ ਦੋ ਤਿੰਨ ਜਾਣੇ ਹੋਰ ਸੀ, ਅਸਲ 'ਚ ਕੀ ਗੱਲਬਾਤ ਕੀ ਸੀਗੀ? ਇੱਕ ਪਾਸੇ ਇਹ ਕਿਹਾ ਜਾ ਰਿਹਾ ਵੀ ਤੁਸੀਂ ਆਪਣਾ ਵੱਖਰੇ ਤੌਰ ਦੇ ਉੱਪਰ ਸੀਗੇ ਔਰ ਵੱਖਰਾ ਅ, ਬਣਾਉਣ ਦੀ ਜਿਹੜੀ ਮਤਲਬ ਪਾਸਟਰ ਵੱਖਰੇ ਤੌਰ ਦੇ ਉੱਪਰ ਬਣਨ ਦੀ ਕੋਸ਼ਿਸ਼ ਸੀਗੀ ਆਜ਼ਾਦ ਤੌਰ ਤੇ, ਤਾਂ ਇਹ ਸਾਰਾ ਕੁਝ ਹੈ, ਕੋਈ ਹੋਰ ਗੱਲ ਸੀਗੀ?
ਨਹੀਂ, ਦੇਖੋ, ਮੈਂ ਉੱਥੇ ਸੇਵਾ ਤਾਂ ਕਰ ਹੀ ਰਹੀ ਸੀਗੀ। ਮੈਨੂੰ ਅਗਰ ਇਹ ਚੀਜ਼ ਦੇ ਕਰਨੀ ਹੁੰਦੀ ਤਾਂ ਮੈਂ ਉੱਥੇ ਰਹਿ ਕੇ ਵੀ ਸਭ ਕੁਝ ਕਰ ਸਕਦੀ ਸੀਗੀ, ਬਟ ਜਿਹੜੀ ਚੀਜ਼ ਹੈ, ਇਹ ਮੇਨ ਜਿਹੜਾ ਮੁੱਦਾ ਸੀਗਾ, ਉਹ ਜਿਹੜੇ ਮੁੰਡਾ ਸੀ, ਉਹ ਪਰਿਵਾਰ ਸੀਗਾ, ਉਹ ਜਾ ਉਹ ਜਿਹੜੀ ਕੁੜੀ ਨੂੰ ਆਪਣੀ ਸਿਸਟਰ ਨੂੰ ਲੈ ਕੇ ਬਹੁਤ ਜ਼ਿਆਦਾ ਉਹਦੇ ਵਿੱਚ ਟੈਨਸ਼ਨ ਸੀਗੀ। ਉਹ ਸਾਰਾ ਮਾਹੌਲ ਉਸਦੀ ਭੈਣ ਕਰਕੇ ਬਣਾਇਆ ਗਿਆ ਸੀਗਾ। ਤੇ ਉਹ ਕੀ ਹੋਇਆ ਸੀਗਾ, ਜਿਹੜੀ ਉਹਨਾਂ ਦੀ ਸੈਕਿੰਡ ਮੈਰਿਜ ਦੀ ਗੱਲ ਹੋਈ ਸੀਗੀ, ਉਸ ਮੁੰਡੇ ਨੇ ਉਹ ਵੀਡੀਓ ਉਹਨਾਂ ਦੇ ਆਪਣੀ ਕੁੜੀ ਆਪਣੀ ਸਿਸਟਰ ਨੂੰ ਭੇਜੀ ਸੀਗੀ ਤੇ ਉਸ ਦੇ ਤਰਫ ਤੋਂ ਪ੍ਰੈਸ਼ਰ ਕੀਤਾ ਜਾ ਰਿਹਾ ਸੀ ਕਿ ਤੂੰ ਚਰਚ ਨਾ ਜਾ, ਤੇ ਉਹ ਪ੍ਰੋਫਿਟ ਵੱਲੋਂ ਕੀਤਾ ਜਾ ਰਿਹਾ ਸੀ ਕਿ ਇਹਨੂੰ ਵਾਪਸ ਬੁਲਾਓ ਲੜਕੀ ਨੂੰ। ਤੇ ਉਸ ਦਿਨ ਉਸੀ ਚੀਜ਼ ਨੂੰ ਲੈ ਕੇ ਉਹਨਾਂ ਦੇ ਉੱਪਰ ਉਹ ਉੱਚੀ ਉੱਚੀ ਚਿੱਲਾ ਰਹੇ ਸੀ, ਤੂੰ ਆਪਣੀ ਭੈਣ ਨੂੰ ਆਣ ਨਹੀਂ ਦੇ ਰਿਹਾ ਚਰਚ, ਕਿਉਂ ਰੋਕ ਰਿਹਾ? ਤਾਂ ਉਸ ਦੇ ਥੱਲੋਂ ਤੋਂ ਜਦੋਂ ਉਹਨੂੰ ਮਨਾ ਕੀਤਾ ਗਿਆ ਤੇ ਉਹਨਾਂ ਨੇ ਫੋਨ ਭਗਾ ਕੇ ਮਾਰਿਆ ਤੇ ਉਹਨਾਂ ਦਾ ਜਿਸ ਤਰ੍ਹਾਂ ਬੈਗ ਮਾਰਿਆ, ਥੱਪੜ ਮਾਰੇ, ਫਿਰ ਮੇਰੇ ਇੱਥੇ ਬ੍ਰੈਸਟ ਤੇ ਉੱਤੇ ਧੱਕਾ ਮਾਰਿਆ, ਮੇਰਾ ਗਲਾ ਦੱਬਿਆ ਉਹਨਾਂ ਨੇ, ਮੇਰੇ ਮੂੰਹ ਤੇ ਥੱਪੜ ਮਾਰਿਆ, ਮੁੱਕਾ ਮਾਰਿਆ। ਤੇ ਇਹ ਸਾਰਾ ਚੀਜ਼ਾਂ ਉਹਨਾਂ ਦੇ ਦੌਰਾਨ ਉਸੀ ਉਸੀ ਮੁੱਦੇ ਨੂੰ ਲੈ ਕੇ ਸੀਗੀ, ਉਸ ਭੈਣ ਨੂੰ ਲੈ ਕੇ, ਉਸ ਕੁੜੀ ਨੂੰ ਲੈ ਕੇ।
ਲੇਕਿਨ ਹੁਣ ਇਹ ਵੀ ਕਿਹਾ ਜਾ ਰਿਹਾ ਵੀ ਕੋਈ ਤੁਹਾਡੇ ਖਿਲਾਫ ਸ਼ੂਟਰ ਭੇਜੇ ਜਾ ਰਹੇ ਆ, ਤੁਹਾਡੀਆਂ ਗੱਡੀਆਂ ਦੇ ਨੰਬਰ ਦਿੱਤੇ ਜਾ ਰਹੇ ਆ, ਤੁਹਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਮਾਰ ਦਿਆਂਗੇ ਜਾਂ ਤੁਹਾਡੀ ਫੈਮਿਲੀ ਨੂੰ ਮਾਰ ਦਿਆਂਗੇ, ਇਹ ਕੀ ਅਸਲੀ ਹੈ ਗੱਲ?
ਹਾਂਜੀ, ਇਹ ਬਿਲਕੁਲ ਅਸਲੀ ਹੈ ਗੱਲ, ਕਿਉਂਕਿ ਵਿੱਚ ਤੋਂ ਹੀ ਸਾਨੂੰ ਪਤਾ ਲੱਗਿਆ ਹੈ ਕਿ ਇਹਨਾਂ ਨੇ ਕਿੱਥੇ ਤੋਂ ਬੰਦੇ ਬੁਲਾਏ ਹੈ, ਸਾਡੀਆਂ ਗੱਡੀਆਂ ਦੇ ਨੰਬਰ ਦਿੱਤੇ ਗਏ ਹੈ, ਦੋ ਤਿੰਨ ਗੱਡੀਆਂ ਦੇ ਨੰਬਰ ਦਿੱਤੇ ਗਏ ਹੈ ਕਿ ਇਹਨਾਂ ਦਾ ਪਿੱਛਾ ਕਰੋ, ਇਹਨਾਂ ਨੂੰ ਡਰਾਓ ਧਮਕਾਓ, ਜੇ ਜ਼ਰੂਰਤ ਪੈਣ ਤੇ ਐਕਸੀਡੈਂਟਲ ਦੇ ਥਰੂ ਤੇ ਮਾਰ ਦਿਓ, ਸ਼ੋਅ ਹੋ ਜਾਏਗਾ ਕਿ ਐਕਸੀਡੈਂਟ ਹੋਇਆ ਹੈ।
ਲੇਕਿਨ ਹੁਣ ਅਗਲੀ ਤੁਹਾਡੀ ਕੀ ਕਾਰਵਾਈ ਹੈ, ਤੁਸੀਂ ਕੀ ਕੋਈ ਸਟੈਪ ਲੈ ਰਹੇ ਹੋ ਇਸ ਸਟੈਪ ਨੂੰ ਲੈ ਕੇ? ਕੋਈ ਐਪਲੀਕੇਸ਼ਨ ਵੱਖਰੇ ਤੌਰ ਦੇ ਉੱਪਰ ਦੇ ਰਹੇ ਹੋ ਜਾਂ ਕੋਈ ਹੋਰ ਗੱਲ?
ਹਾਂਜੀ, ਮੈਂ ਇੱਕ ਪ੍ਰੋਟੈਕਸ਼ਨ ਦੀ ਦਿੱਤੀ ਹੈ, ਕੱਲ੍ਹ ਵੀ ਮੈਂ ਦੇ ਕੇ ਆਈ ਹਾਂ ਤੇ ਅੱਜ ਵੀ ਹਾਈ ਕੋਰਟ ਵਿੱਚ ਵੀ ਦਿੱਤੀ ਹੈ ਕਿ ਪ੍ਰੋਟੈਕਸ਼ਨ ਦਿੱਤੀ ਜਾਵੇ ਔਰ ਨਿਆਂ ਦਿੱਤਾ ਜਾਵੇ, ਕਿਉਂਕਿ ਬਹੁਤ ਜੀ ਕੁੜੀਆਂ ਹੈ ਜਿਹੜੀ ਆਵਾਜ਼ ਨਹੀਂ ਚੱਕ ਰਹੀਆਂ। ਉਹ ਸ਼ਾਇਦ ਜਦ ਇਹਨਾਂ ਦੇ ਉੱਪਰ ਇਹਨਾਂ ਨੂੰ ਫੜਿਆ ਜਾਏਗਾ ਜਾਂ ਕੁਝ ਕੀਤਾ ਜਾਏਗਾ ਤਾਂ ਬਹੁਤ ਸੀ ਕੁੜੀਆਂ ਦੀ ਆਵਾਜ਼ ਨਿਕਲ ਸਕਦੀ ਹੈ, ਕਿਉਂਕਿ ਇਸ ਟਾਈਮ ਉੱਥੇ ਇਹੋ ਜਿਹਾ ਮਾਹੌਲ ਹੈ ਔਰ ਵੀ ਜ਼ਿਆਦਾ ਕੁੜੀਆਂ ਡਰ ਚੁੱਕੀਆਂ ਨੇ, ਕਿਉਂਕਿ ਜਿਸ ਤਰ੍ਹਾਂ ਕੱਲ੍ਹ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ, ਆਪਣੀ ਪਾਵਰ ਦਿਖਾਈ ਜਾਂਦੀ ਹੈ, ਪ੍ਰਾਰਥਨਾ ਦੇ ਨਾਮ ਤੇ ਬੁਲਾਇਆ ਜਾਂਦਾ, ਧਰਨਿਆਂ 'ਚ ਭੇਜਿਆ ਜਾਂਦਾ, ਇਹ ਚੀਜ਼ਾਂ ਉੱਥੇ ਆਮ ਚੱਲਦੀਆਂ ਹੈ ਔਰ ਲੋਕਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ ਕਿ ਸਾਨੂੰ ਕਿਸ ਤਰ੍ਹਾਂ ਯੂਜ਼ ਕੀਤਾ ਜਾ ਰਿਹਾ ਹੈ।
ਦਸ ਤੋਂ ਬਾਰਾਂ ਸਾਲ ਤੁਹਾਨੂੰ ਵੀ ਹੋ ਗਏ, ਪਹਿਲਾਂ ਵੀ ਕਦੀ ਕੁਛ ਅਜਿਹਾ ਹੋਇਆ ਜਾਂ ਪਹਿਲੀ ਵਾਰ ਹੋਇਆ ਜਾਂ ਪਿਛਲੀ ਵਾਰ ਦੀ ਕਦੀ ਵੀਡੀਓ ਨਹੀਂ ਬਣ ਪਾਈ ਕਦੀ?
ਦੇਖੋ, ਹਾਂਜੀ, ਮੇਰੇ ਨਾਲ ਪਹਿਲਾਂ ਵੀ ਦੋ ਤਿੰਨ ਵਾਰ ਹੋਇਆ, ਬਹੁਤ ਸੀ ਕੁੜੀਆਂ ਨਾਲ ਵੀ ਹੋਇਆ ਹੈ, ਬਟ ਉਹ ਕੋਈ ਪ੍ਰੂਫ ਹੀ ਨਹੀਂ ਸਾਡੇ ਹੱਥ ਲੱਗਦੇ ਸੀਗੇ। ਬਟ ਇਸ ਵਾਰ ਇੰਨਾ ਜ਼ਿਆਦਾ ਹੋ ਗਿਆ ਕਿ ਮੇਰਾ ਗਲਾ ਦਬਾ ਤਿਆ, ਮੇਰੇ ਥੱਪੜ ਮਾਰਿਆ, ਮੇਰੀ ਬ੍ਰੈਸਟ ਤੇ ਧੱਕਾ ਮਾਰਿਆ ਉਹਨਾਂ ਨੇ ਤੇ ਉਸ ਮੁੰਡੇ ਨੂੰ ਇੰਨਾ ਜ਼ਿਆਦਾ ਕੁੱਟਿਆ। ਤੇ ਉਸ ਤੋਂ ਬਾਅਦ ਜਦ ਸਾਡੇ ਹੱਥ ਫੁਟੇਜ ਲੱਗੀ, ਸਾਨੂੰ ਹਿੰਮਤ ਆਈ ਔਰ ਜਿਹੜੀ ਕਪੂਰਥਲਾ ਦੀ ਵਿਕਟਮ ਹੈ, ਉਹ ਕੁੜੀ ਇੰਨਾ ਜ਼ਿਆਦਾ ਰੋ ਰਹੀ ਸੀ ਕਿ ਮੇਰਾ ਦੂਜੇ ਲੋਕ ਮੈਨੂੰ ਸਮਰਥਨ ਦੇ ਰਹੇ ਆ ਤੇ ਮੇਰੇ ਖੁਦ ਦੇ ਲੋਕ ਹੀ ਨਹੀਂ ਮੈਨੂੰ ਸਮਰਥਨ ਦੇ ਰਹੇ। ਤੇ ਉਸ ਤੋਂ ਬਾਅਦ ਮੇਰੇ ਅੰਦਰ ਵੀ ਹੋਇਆ ਕਿ ਨਹੀਂ, ਜੇ ਮੈਂ ਅੱਜ ਕੁੜੀਆਂ ਲਈ ਨਹੀਂ ਖੜੂੰਗੀ, ਮੇਰੀ ਵੀ ਕੱਲ੍ਹ ਕੁੜੀ ਹੈ, ਉਹਨੂੰ ਵੀ ਉਹ ਵੀ ਵੱਡੀ ਹੋ ਰਹੀ ਹੈ ਤੇ ਮੈਂ ਆਪਣੀ ਕੁੜੀ ਲਈ ਵੀ ਨਹੀਂ ਲੜ ਪਾਉਂਗੀ ਫਿਰ ਤਾਂ, ਜੇ ਅੱਜ ਉਹ ਕੁੜੀਆਂ ਵੀ ਮੇਰੀ ਕੁੜੀਆਂ, ਕਿਉਂਕਿ ਉਹਨਾਂ ਦੇ ਮਾਪੇ ਉਹ ਬੱਚੇ ਮੈਨੂੰ ਮਾਂ ਇੱਕ ਐਜ਼ ਅ ਮਦਰ ਕਹਿੰਦੇ ਸੀਗੇ, ਕਿਉਂਕਿ ਉਹ ਬੱਚੇ ਮੇਰੇ ਅੰਡਰ ਸੀਗੇ, ਤੇ ਮੈਂ ਜੇ ਉਹਨਾਂ ਬੱਚਿਆਂ ਲਈ ਨਹੀਂ ਖੜ ਸਕਦੀ ਤਾਂ ਮੈਂ ਕੀ ਕਰ ਸਕਦੀ ਹਾਂ? ਤੇ ਇਹ ਚੀਜ਼ਾਂ ਮੈਨੂੰ ਬਹੁਤ ਜ਼ਿਆਦਾ ਅੰਦਰ ਅੰਦਰ ਖਾ ਰਹੀਆਂ ਸੀਗੀਆਂ।
ਮਤਲਬ ਹੋਰ ਵੀ ਜਿਵੇਂ ਹੁਣ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਹੋਰ ਵੀ ਕਈ ਤਰੀਕੇ ਦੀ ਇੱਦਾਂ ਈਵ ਟੀਜ਼ਿੰਗ ਵਗੈਰਾ ਜਾਂ ਛੇੜਛਾੜ ਕੀਤੀ ਜਾਂਦੀ ਸੀ ਲਗਾਤਾਰ ਉਹਦੇ ਵੱਲੋਂ ਜਾਂ ਨਹੀਂ ਅਜਿਹਾ?
ਦੇਖੋ, ਉਹ ਮੇਰੇ ਨਾਲ ਨਹੀਂ ਹੋਇਆ ਸੀ, ਮੇਰੇ ਨਾਲ ਉਸੇ ਦਿਨ ਹੋਇਆ ਸੀ ਜਦ ਮੇਰੇ ਬ੍ਰੈਸਟ ਤੇ ਹੱਥ ਮਾਰਿਆ ਸੀ, ਉਹਨਾਂ ਨੇ ਗਲਾ ਦੱਬਿਆ ਹੈ। ਤੇ ਬਾਕੀ ਹੋਰ ਕੁੜੀਆਂ ਨਾਲ ਬਹੁਤ ਜ਼ਿਆਦਾ ਹੁੰਦਾ ਸੀਗਾ, ਉਹਨਾਂ ਨੂੰ ਦੇਖਣਾ, ਉਹਨੂੰ ਅਲੱਗ ਕਮਰੇ 'ਚ ਬੁਲਾਉਣਾ, ਬਹੁਤ ਕੁਝ ਹੁੰਦਾ ਸੀਗਾ, ਬਟ ਉਹਨਾਂ ਲਈ ਆਵਾਜ਼ ਅਸੀਂ ਚੱਕ ਕੇ ਨਹੀਂ ਸਕਦੇ ਸੀਗੇ। ਕਿਹਾ ਜਾਂਦਾ ਸੀ ਕੋਈ ਸਪੈਸ਼ਲ ਮੀਟਿੰਗ ਹੈ। ਔਰ ਹੁਣ ਪਿੱਛੇ ਜਿਹੇ ਜਿਸ ਤਰ੍ਹਾਂ ਉਸ ਕੁੜੀ ਦੀ ਗੱਲ ਆਈ ਸੀਗੀ ਜਿਹੜੀ ਇਹਨਾਂ ਦੀ ਮੈਰਿਡ ਨੂੰ ਲੈ ਕੇ ਸੀਗੀ, ਮੈਰਿਜ ਨੂੰ ਲੈ ਕੇ ਸੀਗੀ, ਉਸ ਚੀਜ਼ ਨੂੰ ਲੈ ਕੇ, ਤੇ ਇੱਕ ਕੁੜੀ ਨੇ ਹੋਰ ਆਵਾਜ਼ ਚੱਕੀ ਸੀਗੀ ਤੇ ਉਸ ਚੀਜ਼ ਦਾ ਇੰਨਾ ਜ਼ਿਆਦਾ ਖਤਰਨਾਕ ਉੱਥੇ ਰਿਜ਼ਲਟ ਨਿਕਲਿਆ ਸੀਗਾ ਕਿ ਸਭ ਦੇ ਫੋਨ ਭੰਨੇ ਗਏ ਸੀ, ਸਭ ਨਾਲ ਕੁੱਟਮਾਰ ਕੀਤੀ ਗਈ ਸੀਗੀ ਬਹੁਤ। ਦੋ ਤਿੰਨ ਕੁੜੀਆਂ ਨਾਲ ਤਾਂ ਇੰਨਾ ਜ਼ਿਆਦਾ ਬੁਰਾ ਹੋਇਆ ਸੀ ਕਿ ਉਸ ਤੋਂ ਬਾਅਦ ਤਾਂ ਕੋਈ ਕੁੜੀ ਆਵਾਜ਼ ਚੱਕ ਹੀ ਨਹੀਂ ਸਕਦੀ ਸੀਗੀ।
ਕੀ ਹੋਇਆ ਸੀ, ਕੀ ਕੀ ਹੋਇਆ ਸੀ ਬੁਰਾ ਉਹਨਾਂ ਨਾਲ?
ਇੱਕ ਕੁੜੀ ਨਾਲ ਹੋਇਆ ਸੀਗਾ ਔਰ ਉਹ ਕੁੜੀ ਮੀਡੀਆ 'ਚ ਗਈ, ਉਸਨੇ ਵਿੱਚ ਦੋ ਤਿੰਨ ਕੁੜੀਆਂ ਨੂੰ ਦੱਸਿਆ ਆਪਸ ਵਿੱਚ ਵੀ ਮੇਰੇ ਨਾਲ ਐਦਾਂ ਐਦਾਂ ਹੋਇਆ ਹੈ, ਤੇ ਉਹ ਗੱਲ ਬਹੁਤ ਪੂਰੇ ਚਰਚ ਵਿੱਚ ਫੈਲ ਗਈ ਸੀ ਇੱਕ ਤਰ੍ਹਾਂ। ਤੇ ਜਦ ਉਹਨਾਂ ਨੂੰ ਪਤਾ ਲੱਗਿਆ ਕਿ ਮੀਡੀਆ ਦੇ ਵਿੱਚ ਫੈਲ ਰਹੀ, ਤਾਂ ਮੀਡੀਆ ਦੀ ਕੁੜੀਆਂ ਨੂੰ ਅਲੱਗ-ਅਲੱਗ ਕਰਕੇ ਬੁਲਾਇਆ ਗਿਆ, ਦੋ ਦੋ ਤਿੰਨ ਤਿੰਨ ਕਰਕੇ ਉਹਨਾਂ ਦੇ ਫੋਨ ਚੈੱਕ ਕੀਤੇ ਗਏ ਕਿ ਕਿਸ ਕਿਸ ਦੇ ਟੱਚ ਵਿੱਚ ਹੈਗੀਆਂ ਕੁੜੀਆਂ, ਤੇ ਉਹਨਾਂ ਦੇ ਫੋਨ ਨੰਬਰ ਡਿਲੀਟ ਕੀਤੇ ਗਏ, ਉਹਨਾਂ ਦੇ ਫੋਨ ਵੀ ਤੋੜੇ ਗਏ, ਫੋਨ ਰੱਖੇ ਵੀ ਗਏ, ਕੁਝ ਕੁੜੀਆਂ ਉੱਥੋਂ ਕੱਢੀਆਂ ਵੀ ਗਈਆਂ, ਉਹਨਾਂ ਦਾ ਪੂਰੇ ਫੋਨ ਦਾ ਡਾਟਾ ਡਿਲੀਟ ਕਰਕੇ ਕੁੜੀਆਂ ਕੱਢੀਆਂ ਵੀ ਗਈਆਂ ਉੱਥੋਂ।
ਜਦੋਂ ਇਹ ਸਾਰਾ ਕੁਝ ਹੁੰਦਾ ਫਿਰ ਕੁੜੀਆਂ ਕਿਉਂ ਉੱਥੇ ਕੰਮ ਕਰਨ ਜਾਂਦੀਆਂ, ਜਾਂ ਅਸਲ ਵਿਚਲੀ ਗੱਲ ਕੀ ਹੈ, ਕਿਉਂ ਜਾਂਦੀਆਂ ਜਦੋਂ ਇਹ ਸਾਰਾ ਕੁਝ ਹੁੰਦਾ ਫਿਰ?
ਦੇਖੋ, ਉਹ ਜਦ ਨਿਕਲ ਕੇ ਨਹੀਂ ਆ ਰਿਹਾ ਸੀ, ਅੱਜ ਮੈਂ ਆਵਾਜ਼ ਚੱਕੀ ਹੈ, ਮੈਨੂੰ ਵਿਸ਼ਵਾਸ ਹੈ ਜਿਸ ਤਰ੍ਹਾਂ ਉਹ ਸਿਸਟਰ ਨੇ, ਵਿਕਟਮ ਕੁੜੀ ਨੇ ਕੱਢੀ ਚੱਕੀ ਆਵਾਜ਼, ਮੈਂ ਆਈ ਹਾਂ ਹੁਣ ਅੱਗੇ, ਤੇ ਮੈਨੂੰ ਵਿਸ਼ਵਾਸ ਹੈ ਕਿ ਸਾਡੇ ਵਿਸ਼ਵਾਸ ਨੂੰ ਸਾਨੂੰ ਦੇਖ ਕੇ ਬਹੁਤ ਸੇ ਲੋਕ ਅੱਗੇ ਵਧਣਗੇ, ਬਹੁਤ ਸੀ ਕੁੜੀਆਂ ਵੀ ਨਿਕਲ ਕੇ ਆਣਗੀਆਂ, ਕਿਉਂਕਿ ਸੱਚ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ। ਕਿਉਂਕਿ ਜੇ ਅਸੀਂ ਉੱਥੇ ਸਭ ਕੁਝ ਦੇਖ ਕੇ, ਕਿਉਂਕਿ ਬਹੁਤ ਲੋਕ ਹੈ ਉੱਥੇ ਜਿਹੜੇ ਖੁਦ ਗੱਲਾਂ ਕਰਦੇ ਆ, ਜਿਹੜੇ ਰੋਂਦੇ ਆ ਉਸ ਚੀਜ਼ ਨੂੰ ਦੇਖ ਕੇ, ਉਸ ਮਾਹੌਲ ਨੂੰ ਦੇਖ ਕੇ ਕੁੜੀਆਂ ਡਰਦੀਆਂ ਐ, ਰੋਂਦੀਆਂ ਐ, ਪਰ ਉਹ ਕੁੜੀਆਂ ਨਿਕਲ ਹੀ ਨਹੀਂ ਪਾ ਰਹੀਆਂ ਉੱਥੋਂ। ਮੈਂ ਚਾਹੁੰਦੀ ਹਾਂ ਕਿ ਉਹ ਕੁੜੀਆਂ ਨਿਕਲਣ ਤੇ ਮੀਡੀਆ ਤੇ ਸਰਕਾਰ ਨੂੰ ਸਪੋਰਟ ਦੇਵੇ ਉਹਨਾਂ ਕੁੜੀਆਂ ਨੂੰ, ਤਾਂ ਕਿ ਜੋ ਸੱਚ ਹੈ ਉਹ ਸਾਹਮਣੇ ਆਵੇ। ਤੇ ਜਿਹੜਾ ਇਹ ਪਰਮੇਸ਼ਵਰ ਦੇ ਨਾਮ ਤੇ ਮਖੌਟਾ ਪਾ ਕੇ, ਵਚਨ ਦਾ ਮਖੌਟਾ ਪਾ ਕੇ ਕੁੜੀਆਂ ਨਾਲ ਗਲਤ ਕਰ ਰਿਹਾ ਹੈ, ਬਹੁਤ ਹਰਾਸਮੈਂਟ ਕੀਤੀ ਜਾ ਰਹੀ ਹੈ। ਕਿਉਂਕਿ ਮੈਂ ਖੁਦ ਅੱਜ ਜਦ ਬਾਹਰ ਨਿਕਲਦੀ, ਮੈਂ ਸੋਚਦੀ ਮੈਂ ਕਦ ਖੁੱਲ੍ਹ ਕੇ ਸਾਹ ਲੈ ਪਾਉਂਗੀ, ਮੈਂ ਕਦ ਨਾਰਮਲ ਜ਼ਿੰਦਗੀ ਜੀ ਪਾਉਂਗੀ। ਉਹ ਚੀਜ਼ ਬਹੁਤ ਜ਼ਿਆਦਾ ਮੁਸ਼ਕਿਲ ਔਰ ਹਾਰਡ ਹੈ, ਪੇਨਫੁਲ ਹੈ ਉਹ ਚੀਜ਼ ਨੂੰ, ਕਿ ਸਾਡਾ ਮੈਂਟਲ ਲੈਵਲ ਇੰਨੇ ਗੰਦਾ ਕਰ ਚੁੱਕੇ ਹੈ। ਉਹ ਕੁੜੀ ਜਿਹੜੀ ਕੁੜੀ ਨੇ ਆਵਾਜ਼ ਚੱਕੀ ਸੀ, ਉਹ ਕੁੜੀ ਬਿਲਕੁਲ ਗਾਇਬ ਹੋ ਚੁੱਕੀ ਹੈ, ਉਹਨੂੰ ਚਰਚ ਨਹੀਂ ਆ ਰਹੀ, ਉਹ ਕਿਤੇ ਵੀ ਉਹ ਦਿਖ ਵੀ ਨਹੀਂ ਰਹੀ ਹੈ। ਤੇ ਪੇਰੈਂਟਸ ਨੂੰ ਵੀ ਦਬਾਇਆ ਜਾਂਦਾ ਹੈ। ਤੇ ਹੁਣ ਉਸ ਕੁੜੀ ਨੂੰ ਬੁਲਾ ਕੇ ਸਾਨੂੰ ਪਤਾ ਲੱਗਿਆ, ਉਹਨੂੰ ਇੰਨਾ ਡਰਾਇਆ ਗਿਆ ਕੁੜੀ ਨੂੰ ਕਿ ਤੈਨੂੰ ਮੈਂ ਮਾਰ ਦੂੰਗਾ, ਤੇਰੇ ਮਾਪੇ ਨੂੰ ਮਾਰ ਦੂੰਗਾ, ਤੈਨੂੰ ਦਬਾ ਦੂੰਗਾ। ਕਿਉਂਕਿ ਮੈਂ ਇਹ ਚੀਜ਼ ਬਿਲਕੁਲ ਪਬਲਿਕਲੀ ਨਹੀਂ ਉਸ ਬੱਚੇ ਨੂੰ ਰਿਵੇਲ ਕਰ ਸਕਦੀ, ਕਿਉਂਕਿ ਜਦ ਉਹਦਾ ਖੁਦ ਦਾ ਵਿਸ਼ ਹੈ, ਜੇ ਉਹ ਨਿਕਲਣਾ ਚਾਹੁੰਦੀ ਹੈ ਤਾਂ ਨਿਕਲ ਸਕਦੀ ਹੈ। ਕਿਉਂਕਿ ਜਦ ਉਹ ਲੜਕੀ ਜਿਹੜੀ ਕਪੂਰਥਲਾ ਵਾਲੀ ਹੈ ਉਹ ਨਿਕਲੀ ਹੈ, ਮੈਂ ਨਿਕਲੀ ਹਾਂ, ਤਾਂ ਉਸ ਉਹਨਾਂ ਬੱਚਿਆਂ ਨੂੰ ਬਿਲਕੁਲ ਮੈਂ ਵਿਸ਼ਵਾਸ ਕਰਦੀ ਹਾਂ ਕਿ ਸਰਕਾਰ ਦੀ ਵੀ ਸਪੋਰਟ ਮਿਲੇਗੀ ਤੇ ਮੀਡੀਆ ਦੀ ਸਪੋਰਟ ਮਿਲੇਗੀ, ਤਾਂ ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ ਹੈ।
ਨਹੀਂ, ਹੁਣ ਮਤਲਬ ਤੁਹਾਨੂੰ ਲੱਗਦਾ ਵੀ ਸਰਕਾਰ ਸਪੋਰਟ ਕਰ ਰਹੀ ਹੈ ਪਾਸਟਰ ਨੂੰ ਜਾਂ ਖੁਦ ਬ ਖੁਦ ਉਹ ਸਪੋਰਟ ਕਿਵੇਂ ਕਰ ਰਿਹਾ?
ਦੇਖੋ, ਉਹਨਾਂ ਨੇ ਸਾਨੂੰ ਸਪੋਰਟ ਦਿੱਤਾ ਸੀਗਾ ਜਦ ਅਸੀਂ ਗਏ ਆ, ਪਰਚਾ ਹੋਇਆ ਹੈ। ਤੇ ਉਸ ਤੋਂ ਬਾਅਦ ਕੱਲ ਦੇ ਦਿਨ ਕੀ ਹੋਇਆ? ਕੱਲ ਦੇ ਦਿਨ ਉਹ ਜਨਤਾ ਦਾ ਬਿਲਕੁਲ ਉਹ ਲੋਕਾਂ ਨੂੰ ਉੱਥੇ ਇਕੱਠਾ ਕਰ ਰਿਹਾ, ਮਾਹੌਲ ਇਹ ਜਿਹਾ ਕ੍ਰੀਏਟ ਕਰ ਰਿਹਾ, ਦਬਾਅ ਪਾ ਰਿਹਾ ਕਿ ਇਹਨਾਂ ਪਰ ਕ੍ਰੋਸ ਪਰਚਾ ਕਰੋ। ਜੇ ਮੈਂ ਚੋਰੀ ਕਰੀ ਹੈ, ਇੱਕ ਕਰੋੜ ਰੁਪਇਆ ਥੋੜਾ ਨਹੀਂ ਹੁੰਦਾ, ਇੱਕ ਕਰੋੜ ਰੁਪਇਆ। ਮੈਂ ਦਸ ਸਾਲ ਤੋਂ ਉੱਥੇ, ਬਾਰਾਂ ਸਾਲ ਤੋਂ ਸੇਵਾ ਕਰ ਰਹੀ, ਅੱਜ ਤੱਕ ਨਹੀਂ ਕੀਤਾ। ਤੇ ਕਦੀ ਉਹ ਕਹਿ ਰਹੇ ਹੈ ਕਿ ਸਭ ਤੋਂ ਪਹਿਲੀ ਜਿਹੜੀ ਕੰਪਲੇਂਟ ਪਾਈ ਹੈ ਕਿ ਇਹ ਸਾਡਾ ਸੌਫਟ ਡਾਟਾ ਲੈ ਕੇ ਚਲੀ ਗਈ, ਸੌਫਟਵੇਅਰ ਔਰ ਚਰਚ ਦੀ ਰਜਿਸਟਰੀਆਂ ਲੈ ਕੇ ਚਲੀ ਗਈ। ਦੂਜੀ ਆ ਰਹੀ ਹੈ ਕਿ ਇਹਨਾਂ ਨੇ ਚੋਰੀ ਕੀਤੀ, ਅਸੀਂ ਫੜ ਲਿਆ ਤੇ ਅਸੀਂ ਇਹਨਾਂ ਨੂੰ ਕੱਢ ਤੇ। ਜੇ ਮੈਨੂੰ ਕੱਢਿਆ ਟਰਮੀਨੇਟ ਲੈਟਰ ਤੇ ਮੈਨੂੰ ਕਿੱਥੇ ਤੁਸੀਂ ਤੁਸੀਂ ਟਰਮੀਨੇਸ਼ਨ ਤੇ ਸਾਈਨ ਕਰਵਾਇਆ ਹੀ ਹੋਣਾ ਨਾ। ਈਵਨ ਕਿ ਅਸੀਂ ਖੁਦ ਰਿਜ਼ਾਈਨ ਦਿੱਤਾ ਉਹਨਾਂ ਨੂੰ, ਅਸੀਂ ਲੀਗਲ ਨੋਟਿਸ ਦਿੱਤਾ ਹੈ। ਤੇ ਉਹ ਚੀਜ਼ਾਂ ਹਰ ਇੱਕ ਕਦਮ ਤੇ ਇਹ ਅਲੱਗ-ਅਲੱਗ ਇਹਨਾਂ ਦੀ ਸਟੇਟਮੈਂਟ ਹੈ, ਇਹ ਚੇਂਜ ਹੋ ਰਿਹਾ ਹੈ, ਸਿਰਫ ਸਾਨੂੰ ਸਾਡੀ ਆਵਾਜ਼ ਨੂੰ ਦਬਾਉਣ ਲਈ ਕਿ ਕ੍ਰੋਸ ਪਰਚਾ ਹੋਵੇ ਔਰ ਇਹ ਬਿਲਕੁਲ ਕੰਪਰੋਮਾਈਜ਼ ਕਰਕੇ ਡਰ ਜੇ ਸਾਡੇ ਤੋਂ।
ਬਿਲਕੁਲ ਬਿਲਕੁਲ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਨਿਕਲਦਾ ਹੈ, ਕਿਹੜੀ ਤਸਵੀਰ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।